ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ ਚਰਨਜੀਤ ਕੌਰ ਤੇ YouTube ਦੇ ਚੈਨਲ ਸੁਰਖੀ ਬਿੰਦੀ ਤੇ ਤੁਹਾਡਾ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਈ ਹਾਂ। ਉਹ ਲੈ ਕੇ ਆਈ ਹਾਂ hydra facial machine ਤੇ। ਤੇ ਅੱਜ ਤੁਹਾਨੂੰ ਮੈਂ ਦੱਸੂੰਗੀ ਕਿ hydra facial machine ਦੀ ਆਪਾਂ ਕਿਵੇਂ ਵਰਤੋਂ ਕਰਨੀ ਹੈ ਤੇ ਇਹਦੇ ਟੂਲਸ ਕਿੱਦਾਂ ਹੁੰਦੇ ਆ ਤੇ ਇਹਨੂੰ ਕਿਵੇਂ ਆਪਾਂ ਵਰਤਣਾ ਹੈ। ਮਸ਼ੀਨ ਜਿਹੜੀ ਇਹ ਸੱਤ ਇਨ ਇੱਕ ਹੈ ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਜਿਵੇਂ ਟੂਲ ਹੈ, ਇਹਨਾਂ ਦੇ ਇਸ ਤਰ੍ਹਾਂ ਇੱਥੇ ਨਾਮ ਮੈਂਸ਼ਨ ਕੀਤੇ ਹੁੰਦੇ ਆ, ਤੇ ਜਿਸ ਤਰ੍ਹਾਂ ਕਿ ਅਬਰੇਸ਼ਨ, ਅਲਟਰਾਸਾਊਂਡ, ਸਕਰਬਰ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਇਹਦੇ ਵਿੱਚ ਜਿਹੜਾ ਇਹ ਅਬਰੇਸ਼ਨ ਵਾਲਾ ਕਿਹੜਾ ਟੂਲ ਹੁੰਦਾ ਹੈ। ਜਿਸ ਤਰ੍ਹਾਂ ਕਿ ਇਹ ਆਪਣੇ ਸਕਿਨ ਦੀ ਡੀਪ ਕਲੀਨ ਕਰਦਾ ਹੈ ਤੇ ਇਹਨੂੰ ਇਹ ਅਬਰੇਸ਼ਨ ਵਾਸਤੇ ਯੂਜ਼ ਕੀਤਾ ਜਾਂਦਾ ਹੈ। ਇਹ ਆਪਣਾ ਹੁੰਦਾ ਸਕਰਬਰ, ਇਹਦੇ ਨਾਲ ਆਪਾਂ ਸਕਿਨ ਦੀ ਜਿਹੜੀ ਡੈੱਡ ਸਕਿਨ ਹੁੰਦੀ ਆਪਣੀ, ਉਹਨੂੰ ਰਿਮੂਵ ਕਰਦੇ ਆ। ਤੇ ਉਸ ਤੋਂ ਬਾਅਦ ਆਪਣੇ ਕੋਲ ਆ ਗਿਆ ਅਲਟਰਾਸਾਊਂਡ। ਇਹ ਆਪਣੇ ਕੋਲ ਅਲਟਰਾਸਾਊਂਡ ਮਸ਼ੀਨ ਤੇ ਇਹ ਆਪਣੇ ਕੋਲ ਹੁੰਦਾ ਫੇਸ ਮਾਸਕ। ਇਸ ਨੂੰ ਆਪਾਂ ਲਾਸਟ ਤੇ ਯੂਜ਼ ਕਰਦੇ ਆ ਸਕਿਨ ਦੇ ਹਿਸਾਬ ਨਾਲ ਸਿਲੈਕਟ ਕਰਕੇ। ਇਹ ਹੁੰਦਾ ਐਲ ਈ ਡੀ ਮਾਸਕ ਹੁੰਦਾ ਹੈ। ਤੇ ਹੁਣ ਚੱਲਦੇ ਆਪਾਂ ਨੈਕਸਟ ਤਿੰਨ ਜਿਹੜੇ ਪਾਰਟਸ ਨੇ ਤੇ ਹੋਏ ਆ ਤਿੰਨ ਟੂਲ, ਜਿਵੇਂ ਕਿ ਇਹ ਵਾਲਾ ਕੋਲਡ, ਆਰ ਐਫ ਤੇ ਸਪਰੇ। ਇਹ ਆਪਣਾ ਸਪਰੇ ਵਾਸਤੇ ਹੁੰਦਾ ਹੈ। ਇਹਦੇ ਵਿੱਚ ਆਪਾਂ ਕੋਈ ਵੀ ਸੀਰਮ ਜਾਂ ਗੁਲਾਬ ਜਲ ਪਾ ਕੇ ਇਸ ਨੂੰ ਆਪਾਂ ਵਰਤੋਂ ਵਿੱਚ ਲੈ ਸਕਦੇ ਹਾਂ। ਇਹ ਆਪਣਾ ਹੈਗਾ ਏ ਕੋਲਡ ਹੈਮਰ। ਇਹਨੂੰ ਇਹ ਆਪਣੀ ਸਕਿਨ ਨੂੰ ਠੰਡਕ ਦਿੰਦਾ ਤੇ ਸਕਿਨ ਦੇ ਪੀ ਐਚ ਲੈਵਲ ਨੂੰ ਸੈੱਟ ਕਰਦਾ। ਤੇ ਇਹ ਹੁੰਦਾ ਆਪਣਾ ਆਰ ਐਫ। ਤੇ ਹੁਣ ਆਪਾਂ ਅੱਗੇ ਵਧਦੇ ਹਾਂ। ਜਿਸ ਤਰ੍ਹਾਂ ਕਿ ਇਹ ਆਪਣੀਆਂ ਬੋਟਲਸ ਹੁੰਦੀਆਂ ਨੇ A, B, C, ਇਹਦੇ ਵਿੱਚ ਸੀਰਮ ਪਾਏ ਜਾਂਦੇ ਨੇ। ਸੀਰਮ ਦੀ ਬੋਤਲ ਨੂੰ ਆਪਾਂ ਇਸ ਨੂੰ ਇਸ ਤਰ੍ਹਾਂ ਘੁੱਟ ਕੇ ਦਬਾਵਾਂਗੇ ਬਟਨ ਨੂੰ ਤੇ ਇਹ ਨਿਕਲ ਆਏਗੀ ਬਾਹਰ। ਤੇ ਇਸ ਨੂੰ ਇਸ ਤਰ੍ਹਾਂ ਆਪਾਂ ਅੰਦਰ ਇਸ ਤਰ੍ਹਾਂ ਹੀ ਇਨਸਰਟ ਕਰ ਦੇਣਾ। ਇਹਦੇ ਵਿੱਚ ਸੀਰਮ ਆਪਾਂ ਇਹ ਵਾਲੇ ਆਪਾਂ ਨੂੰ ਨਾਲ ਮਿਲਦੇ hydra facial ਦੇ। ਇਹ ਤਿੰਨ ਸੀਰਮ ਆਪਾਂ, ਜਿਸ ਤਰ੍ਹਾਂ ਕਿ A ਵਾਲਾ ਇੱਕ, ਦੋ, ਤਿੰਨ ਨੰਬਰ ਦਿੱਤੇ ਗਏ ਨੇ, ਇਹ ਆ A, B, C। ਇਸ ਤਰ੍ਹਾਂ ਆਪਾਂ ਇਹਦੇ ਵਿੱਚ ਸੀਰਮ ਐਡ ਕਰਦੇ ਹਾਂ। ਇਹ ਆਪਣੇ ਹੁੰਦੇ ਆ ਤਿੰਨ ਬਟਨ ਲੱਗੇ ਹੁੰਦੇ ਮਸ਼ੀਨ ਦੇ ਉੱਪਰ ਤੇ ਇਹਦਾ ਯੂਜ਼ ਕਿਵੇਂ ਹੁੰਦਾ ਹੈ? ਇਹ ਆਪਣੇ ਹੁੰਦਾ ਹੈ ਵਾਟਰ ਵਾਸਤੇ ਤੇ ਇਹ ਵਾਲਾ ਹੁੰਦਾ ਆਪਣੇ ਏਅਰ ਵਾਸਤੇ ਤੇ ਇਹਦੇ ਵਿੱਚ ਆਪਾਂ ਸੀਰਮ ਸਿਲੈਕਟ ਕਰਨੇ ਹੁੰਦੇ ਆ। ਇਹ ਮੈਂ ਅੱਗੇ ਤੁਹਾਨੂੰ ਦੱਸਦੀ ਆ ਥੋੜਾ ਕੈਮਰਾ ਨੇੜੇ ਲੈ ਕੇ ਕਿ ਤੁਹਾਨੂੰ ਇਹ ਵਾਟਰ ਕਿਸ ਤਰ੍ਹਾਂ ਯੂਜ਼ ਕਰਨਾ ਹੈ। ਇਹ ਆਪਣੇ ਹੁੰਦਾ ਹੈ ਬਟਨ ਵਾਟਰ ਵਾਸਤੇ। ਇੱਥੇ ਵਾਟਰ ਨੂੰ ਸਿਲੈਕਟ ਕਰਨਾ ਹੁੰਦਾ ਆਪਾਂ ਮਿਨੀਮਮ ਤੋਂ ਲੈ ਕੇ ਮੈਕਸਿਮਮ ਤੱਕ। ਇਹਦੇ ਵਿੱਚ ਹੁੰਦਾ A, B, C ਲਿਖਿਆ ਹੋਏਗਾ ਤੇ ਸੀਰਮ ਜਿਵੇਂ A, B, C serum ਨੇ, ਉਹਨਾਂ ਨੂੰ ਆਪਾਂ ਸਿਲੈਕਟ ਕਰ ਲੈਣਾ।
ਤੇ ਇਹ ਹੁੰਦੀ ਹੈ ਏਅਰ। ਇਹ ਵੀ ਮਿਨੀਮਮ ਤੋਂ ਲੈ ਕੇ ਮੈਕਸਿਮਮ ਤੱਕ ਆਪਾਂ ਜਿੰਨੀ ਵੀ ਡੈਂਸਿਟੀ ਇਹਦੀ ਵਧਾਉਣੀ ਹੋਵੇ ਆਪਾਂ ਵਧਾ ਸਕਦੇ ਹਾਂ। ਤੇ ਇਹਨਾਂ ਦੀ ਆਪਾਂ ਵਾਟਰ ਦੀ, ਸੀਰਮ ਦੀ ਤੇ ਏਅਰ ਦੀ ਕਦੋਂ ਵਰਤੋਂ ਕਰਨੀ ਆ, ਇਹ ਵੀ ਆਪਾਂ ਦੱਸਦੇ ਹਾਂ ਅੱਗੇ ਚੱਲ ਕੇ। ਪਲੱਗਿੰਗ ਕਰਨ ਤੋਂ ਬਾਅਦ ਥੋੜਾ ਨੇੜੇ ਆ ਕੇ ਦਿਖਾ ਦਿਓ ਕਿ ਇੱਥੇ ਆਪਣੀ ਵਾਇਰ ਲੱਗੀ ਹੁੰਦੀ ਹੈ। ਇਹ ਬਟਨ ਨੂੰ ਆਪਾਂ ਦਬਾਵਾਂਗੇ ਤੇ ਆਪਣੀ ਜਿਹੜੀ ਮਸ਼ੀਨ ਹੈ ਔਨ ਹੋ ਜਾਏਗੀ। ਤੇ ਹੁਣ ਆਪਣੀ ਇੱਥੇ ਸਕਰੀਨ ਦੇਖੋ ਔਨ ਹੋ ਗਈ ਹੈ। ਇਹਨੂੰ ਆਪਾਂ ਇਸ ਤਰ੍ਹਾਂ ਟੱਚ ਕਰਾਂਗੇ ਤੇ ਆਪਣੇ ਸਾਰੇ ਜਿਹੜੇ ਟੂਲਸ ਨੇ, ਇੱਧਰ ਦੇਖੋ, ਨੇੜੇ ਆ ਕੇ ਦਿਖਾਓ ਮਾੜਾ ਜਿਹਾ ਕੈਮਰਾਮੈਨ, ਜਿਵੇਂ ਕਿ scrubber, ultrasound, R F, mask, ਤੇ ਜਿਹੜੇ ਆਹ ਵਾਲੇ ਟੂਲਸ ਨੇ ਇਹ ਇਸ ਤਰ੍ਹਾਂ ਸਾਈਡ ਤੇ ਅਬਰੇਸ਼ਨ, ਕੋਲਡ ਦੇ ਸਪਰੇਅ ਆਪਣੇ ਸਾਰੇ ਦਿੱਤੇ ਹੋਏ ਨੇ। ਤੇ ਹੁਣ ਆਪਾਂ ਇਹਨਾਂ ਨੂੰ ਯੂਜ਼ ਕਿਵੇਂ ਕਰਨਾ ਹੈ, ਆਓ ਆਪਾਂ ਇਸ ਬਾਰੇ ਡਿਸਕਸ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਜਦੋਂ ਵੀ ਟੂਲ ਦੀ ਵਰਤੋਂ ਕਰਨੀ ਹੈ, ਦੇਖੋ ਸਕਰੀਨ ਤੇ ਆਪਾਂ ਜਿਵੇਂ ਸਕਰਬ ਯੂਜ਼ ਕਰਨਾ ਹੈ, ਇੱਥੋਂ ਆਪਾਂ ਔਨ ਕਰ ਲੈਣਾ ਹੈ। ਤੇ ਇੱਥੇ ਹੁੰਦੀ ਇਹਦੀ ਡੈਂਸਿਟੀ, ਜਿਵੇਂ ਜ਼ੀਰੋ ਤੇ ਆ ਤੇ ਆਪਾਂ ਇਹਦੀ ਡੈਂਸਿਟੀ ਵਧਾ ਘਟਾ ਸਕਦੇ ਹਾਂ। ਜਿਵੇਂ ਆਪਾਂ ਸੱਤ, ਅੱਠ, ਦਸ ਤੱਕ ਲਾਸਟ ਹੁੰਦੀ ਹੈ, ਮੈਂ ਦਸ ਤੱਕ ਕਰ ਲਈ ਹੈ। ਹੁਣ ਇਹ ਆਪਣੀ ਸਕਰਬਰ ਔਨ ਹੈ ਤੇ ਇਹ ਥੋੜਾ ਬੀਪ ਦੀ ਆਵਾਜ਼ ਵੀ ਕਰਦਾ ਹੈ, ਜਿਵੇਂ ਸ਼ਾਇਦ ਤੁਹਾਨੂੰ ਸੁਣਾਈ ਦੇ ਰਹੀ। ਤੇ ਇਹਦੇ ਵਿੱਚ ਆਪਾਂ ਸਕਰਬ ਦੇਖ ਲਓ, ਜਿਸ ਤਰ੍ਹਾਂ ਕਿ ਆ ਆਪਣਾ ਵਾਈਬ੍ਰੇਟ ਕਰਦਾ ਹੈ, ਤੁਹਾਨੂੰ ਸੁਣਾਈ ਵੀ ਦੇ ਰਹੀ ਹੋਵੇਗੀ ਇਸ ਦੀ ਆਵਾਜ਼। ਤੇ ਇਸ ਤਰ੍ਹਾਂ ਇਹ ਵਾਈਬ੍ਰੇਟ ਕਰਦਾ ਹੈ। ਇਹ ਸਕਰਬਰ ਜਿਹੜਾ ਹੈ ਆਪਣੀ ਸਕਿਨ ਦੀ ਜਿਹੜੀ ਹੁੰਦੀ ਡੈਡ ਲੇਅਰ ਆ, ਉਹਨੂੰ ਕਲੀਨ ਕਰਦਾ ਹੈ। ਤੇ ਨੈਕਸਟ ਆਪਾਂ ਇਹਨੂੰ ਇਸ ਤਰ੍ਹਾਂ ਆਫ ਕਰ ਦਿੱਤਾ ਤੇ ਨੈਕਸਟ ਤੁਹਾਨੂੰ ਮੈਂ ਦੱਸਦੀ ਹਾਂ। ਤੇ ਇਹ ਟੂਲ ਹੁੰਦਾ ਜਿਹੜਾ ਜਿਹਨੂੰ ਆਪਾਂ ਅਬਰੇਸ਼ਨ ਕਹਿੰਦੇ ਆ, ਤੇ ਇਹਦੀ ਕੰਮ ਕੀ ਹੈ ਕਿ ਇਹ ਆਪਣੀ ਸਕਿਨ ਦੀ ਜਿਹੜੀ ਹੁੰਦੀ ਹੈ ਡੀਪ ਕਲੀਨਿੰਗ ਕਰਦਾ ਹੈ ਤੇ ਆਪਣੇ ਜਿਹੜੇ ਸਕਿਨ ਦੇ ਵਿੱਚ ਹੁੰਦੇ ਆ ਵਾਈਟ ਹੈਡ, ਬਲੈਕ ਹੈਡ, ਉਹਨੂੰ ਰਿਮੂਵ ਕਰਦਾ ਹੈ ਤੇ ਆਪਣੀ ਸਕਿਨ ਨੂੰ ਜਿਹੜਾ ਟਾਈਟ ਕਰਦਾ ਹੈ। ਤੇ ਸਕਰੀਨ ਦੇ ਉੱਪਰ ਤੁਸੀਂ ਦੇਖੋ ਇੱਥੇ ਅਬਰੇਸ਼ਨ ਜਿਹੜਾ ਹੈਗਾ, ਉਹਨੂੰ ਆਪਾਂ ਬਟਨ ਨੂੰ ਇੱਥੋਂ ਵੀ ਆਪਾਂ ਔਨ ਆਫ ਕਰ ਸਕਦੇ ਹਾਂ ਤੇ ਇਹਦੇ ਇੱਥੇ ਵੀ ਬਟਨ ਲੱਗਾ ਹੁੰਦਾ। ਜੇ ਅਸੀਂ ਇਹ ਆਹ ਵਾਲੇ ਤਿੰਨ ਟੂਲ ਆ, ਇਹ ਆਪਾਂ ਟੂਲਸ ਤੋਂ ਵੀ ਔਨ ਕਰ ਸਕਦੇ ਹਾਂ। ਜਿਵੇਂ ਇਸ ਤਰ੍ਹਾਂ ਇਹ ਲਾਈਟ ਔਨ ਤੋਂ ਪਤਾ ਲੱਗ ਜਾਏਗਾ ਇਹ ਔਨ ਹੋ ਚੁੱਕਾ ਹੈ। ਤੇ ਜਦੋਂ ਵੀ ਆਪਾਂ ਇਹਨੂੰ ਯੂਜ਼ ਕਰਨਾ ਹੈ, ਇਸ ਤਰ੍ਹਾਂ ਆਪਣੀ ਸਕਿਨ ਨੂੰ ਆਪਣੇ ਵੱਲ ਨੂੰ ਖਿੱਚੇਗਾ, ਕਿਉਂਕਿ ਇਹਦੇ ਵਿੱਚ ਆਪਾਂ ਏਅਰ ਨੂੰ ਜਿਹੜਾ ਇਹਦੇ ਵਿੱਚ ਆਪਾਂ ਪਾਣੀ ਦੀ ਜਿਹੜੀ ਡੈਂਸਿਟੀ ਆ, ਜਿਵੇਂ ਕਿ ਇੱਧਰ ਆਪਾਂ ਸਿਲੈਕਟ ਕੀਤਾ ਜਾਂਦਾ ਪਾਣੀ ਮੈਕਸਿਮ ਮਿਨੀਮਮ ਤੋਂ ਲੈ ਕੇ ਮੈਕਸਿਮਮ ਤੱਕ, ਤੇ ਏਅਰ ਵੀ ਇਹਦੇ ਵਿੱਚ ਸਿਲੈਕਟ ਕੀਤੀ ਜਾਂਦੀ ਹੈ ਮਿਨੀਮਮ ਤੋਂ ਲੈ ਕੇ ਮੈਕਸਿਮਮ ਤੱਕ। ਜੇਕਰ ਆਪਾਂ ਜਦੋਂ ਇਹਨੂੰ ਯੂਜ਼ ਕਰਦੇ ਹਾਂ, ਆਪਾਂ ਨੂੰ ਲੱਗਦਾ ਹੈ ਕਿ ਜ਼ਿਆਦਾ ਖਿੱਚ ਰਿਹਾ ਹੈ, ਤੇ ਆਪਾਂ ਇਹਦੀ ਏਅਰ ਦੀ ਡੈਂਸਿਟੀ ਘਟਾ ਸਕਦੇ ਹਾਂ। ਜਿਸ ਤਰ੍ਹਾਂ ਕਿ ਦੇਖੋ ਇਹਦੇ 'ਚ ਪਾਣੀ ਜ਼ਿਆਦਾ ਆ ਰਿਹਾ ਹੈ ਤੇ ਮੈਂ ਇੱਥੇ ਇਹਦੀ ਪਾਣੀ ਦੀ ਜਿਹੜੀ ਡੈਂਸਿਟੀ ਹੈ ਉਹਨੂੰ ਥੋੜਾ ਮੈਕਸਿਮਮ ਤੋਂ ਨੀਚੇ ਲੈ ਆਉਂਗੀ ਮਿਨੀਮਮ ਵੱਲ, ਤੇ ਫਿਰ ਇਸ ਨੂੰ ਯੂਜ਼ ਕਰੂੰਗੀ ਤਾਂ ਜੋ ਪਾਣੀ ਵੀ ਆਪਣਾ ਨਾਰਮਲ ਨਿਕਲੇ, ਜਿਹੜੇ ਸੀਰਮ ਯੂਜ਼ ਹੁੰਦੇ ਇਹਦੇ ਵਿੱਚ ਉਹ ਨਾਰਮਲ ਚੱਲਣ।
ਇਹ ਯੂਜ਼ ਹੁੰਦਾ ਹੈ ਇਸ ਤਰ੍ਹਾਂ। ਇਹ ਆਪਣੀ ਇਸ ਤਰ੍ਹਾਂ ਸਕਿਨ ਨੂੰ ਟਾਈਟ ਵੀ ਕਰਦਾ ਹੈ, ਆਪਣੇ ਜਿਹੜੇ ਬਲੈਕ ਹੈਡ, ਵਾਈਟ ਹੈਡ, ਉਹਨੂੰ ਰਿਮੂਵ ਵੀ ਕਰਦਾ ਹੈ। ਇਹ ਵਾਲੇ ਟੂਲ ਦੀ, ਇਹ ਹੈ ਅਲਟਰਾਸਾਊਂਡ। ਜਿਸ ਤਰ੍ਹਾਂ ਕਿ ਇੱਥੇ ਆਪਾਂ ਇੱਥੋਂ ਔਨ ਕਰ ਲਿਆ ਜਾਂਦਾ ਹੈ, ਇਹ ਸੇਮ ਹੀ ਉਸੇ ਤਰੀਕੇ ਨਾਲ ਇਹਦੀ ਇੱਥੋਂ ਡੈਂਸਿਟੀ ਆਪਾਂ ਵਧਾ ਘਟਾ ਸਕਦੇ ਹਾਂ। ਜਿਸ ਤਰ੍ਹਾਂ ਮੈਂ ਇੱਥੇ ਅੱਠ ਕਰ ਲੈਂਦੀ ਆ ਤੇ ਇਸ ਇਹਨੂੰ ਔਨ ਕਰ ਲਿਆ ਜਾਂਦਾ ਹੈ ਤੇ ਇਸ ਤਰ੍ਹਾਂ ਇਸ ਦੀ ਮਸਾਜ ਕੀਤੀ ਜਾਂਦੀ ਹੈ। ਕੋਈ ਵੀ ਕਰੀਮ ਦੀ ਮਸਾਜ, ਆਪਾਂ ਕਰੀਮ ਲੈ ਕੇ ਇਹਨੂੰ ਇਸ ਤਰ੍ਹਾਂ ਰਾਊਂਡ ਰਾਊਂਡ ਸਰਕਲ ਮੋਸ਼ਨ ਦੇ ਵਿੱਚ ਆਪਾਂ ਕਰਕੇ ਆਪਾਂ ਇਸ ਤਰ੍ਹਾਂ ਇਹਦੇ ਨਾਲ ਮਸਾਜ ਕਰਨਾ ਹੈ। ਇਹ ਵਾਲੇ ਆਪਾਂ ਟੂਲ ਨਾਲ ਕੀ ਕਰਦੇ ਆ ਕਿ ਕੋਈ ਜਿਵੇਂ ਕਰੀਮ ਦੀ ਮਸਾਜ ਕਰਦੇ ਆ ਤੇ ਉਹ ਆਪਣੀ ਸਕਿਨ ਵਿੱਚ ਚੰਗੀ ਤਰ੍ਹਾਂ ਅਬਜ਼ਰਵ ਕਰ ਦਿੰਦਾ ਹੈ। ਇਹ ਥੋੜੀ ਜਿਹੀ ਹੀਟ ਪ੍ਰੋਡਿਊਸ ਕਰਦਾ ਹੈ ਤੇ ਆਪਣੇ ਸਕਿਨ ਵਿੱਚ ਚੰਗੀ ਤਰ੍ਹਾਂ ਕਰੀਮ ਨੂੰ ਮਰਜ ਕਰ ਦਿੰਦਾ ਹੈ, ਜਿਸ ਦੇ ਨਾਲ ਆਪਣੇ ਸਕਿਨ ਵਾਸਤੇ ਬਹੁਤ ਹੀ ਬੈਨੀਫੀਸ਼ੀਅਲ ਹੈ ਤੇ ਸਕਿਨ ਨੂੰ ਗਲੋ ਵੀ ਦਿੰਦਾ ਹੈ। ਇਸ ਤੋਂ ਇਲਾਵਾ ਆਪਣੇ ਕੋਲੇ ਟੂਲ ਹੈ ਜਿਹਨੂੰ ਕਹਿੰਦੇ ਆ ਆਰ ਐਫ, ਤੇ ਆਰ ਐਫ ਵੀ ਸੇਮ ਉਸੇ ਤਰ੍ਹਾਂ ਹੀ ਇੱਥੋਂ ਆਪਾਂ ਔਨ ਕੀਤਾ, ਇੱਥੋਂ ਆਪਾਂ ਇਹਦੀ ਡੈਂਸਿਟੀ ਸੈੱਟ ਕੀਤੀ ਤੇ ਇਹਨੂੰ ਆਪਾਂ ਉਹ ਸੇਮ ਹੀ ਇਹਦੇ ਵਿੱਚ ਇਸ ਤਰ੍ਹਾਂ ਮਸਾਜ ਕਰਨੀ ਹੁੰਦੀ ਹੈ। ਇਹ ਵੀ ਆਪਣੀ ਸਕਿਨ ਵਿੱਚ ਡੀਪ ਤਰੀਕੇ ਨਾਲ ਅਬਜ਼ਰਵ ਕਰਦਾ ਹੈ, ਕਰਵਾਉਂਦਾ ਹੈ ਕਰੀਮ ਨੂੰ ਤੇ ਸਕਿਨ ਤੇ ਗਲੋ ਲਿਆਉਣ ਵਿੱਚ ਹੈਲਪਫੁਲ ਹੁੰਦਾ ਹੈ। ਇਹ ਟੂਲ ਹੈ ਸਪਰੇਅ ਵਾਲਾ ਟੂਲ। ਇਸ ਦੀ ਬੋਟਲ ਵਿੱਚ ਆਪਾਂ ਕੁਝ ਵੀ ਜਿਵੇਂ ਸਪਰੇਅ ਕਰਨ ਲਈ ਕੁਝ ਵੀ ਪਾ ਸਕਦੇ ਹਾਂ, ਜਿਵੇਂ ਕਿ ਜੇਕਰ ਆਪਣੀ ਸਕਿਨ ਜ਼ਿਆਦਾ ਡਰਾਈ ਹੈ ਤੇ ਇਹਦੇ ਵਿੱਚ ਆਪਾਂ ਸੀਰਮ ਵੀ ਪਾ ਸਕਦੇ ਹਾਂ। ਜਦੋਂ ਆਪਾਂ ਸਕਰਬ ਦੀ ਮਸਾਜ ਕਰਦੇ ਹਾਂ ਤੇ ਆਪਾਂ ਇਹਦੇ ਨਾਲ ਥੋੜਾ ਐਦਾਂ ਫੇਸ ਤੇ ਸਪਰੇਅ ਕਰ ਸਕਦੇ ਹਾਂ ਫੇਸ ਨੂੰ ਵੈਟ ਕਰਨ ਵਾਸਤੇ। ਤੇ ਨੈਕਸਟ ਇਹਨੂੰ ਆਪਾਂ ਐਲ ਈ ਡੀ ਮਾਸਕ ਕਹਿੰਦੇ ਹਾਂ। ਇਸ ਨੂੰ ਆਪਾਂ ਇਸ ਤਰ੍ਹਾਂ ਸਿਲੈਕਟ ਕਰ ਲੈਣਾ ਫਲੈਸ਼ ਤੇ ਕਲਰ ਤੇ ਜਾ ਕੇ, ਇਹਦੀ ਵੀ ਡੈਂਸਿਟੀ ਇਸ ਤਰ੍ਹਾਂ ਆਪਾਂ ਵਧਾ ਘਟਾ ਸਕਦੇ ਹਾਂ ਤੇ ਇਸ ਤਰ੍ਹਾਂ ਇਹ ਐਲ ਈ ਡੀ ਮਾਸਕ ਬਣਿਆ ਹੁੰਦਾ ਹੈ। ਇਹ ਵੀ ਆਪਾਂ ਲਾਸਟ ਤੇ ਸ਼ੀਟ ਮਾਸਕ ਲਗਾ ਕੇ ਉੱਪਰ ਇਹਨੂੰ ਰੱਖ ਦੇਣਾ ਹੁੰਦਾ ਹੈ ਕੁਝ ਸਮੇਂ ਲਈ ਤੇ ਇਹ ਵੀ ਆਪਣੀ ਸਕਿਨ ਨੂੰ ਬਹੁਤ ਹੀ ਜ਼ਿਆਦਾ ਗਲੋਇੰਗ ਕਰਦਾ ਹੈ ਤੇ ਸਕਿਨ ਨੂੰ ਬਹੁਤ ਜ਼ਿਆਦਾ ਵਧੀਆ ਕਰ ਦਿੰਦਾ ਹੈ। ਤੇ ਕੋਈ ਵੀ ਸਕਿਨ ਦੀ ਪ੍ਰੋਬਲਮ ਹੋਵੇ, hydra facial ਕਾਫੀ ਪ੍ਰੋਬਲਮਸ ਨੂੰ ਸੋਲਵ ਕਰਦਾ ਹੈ, ਜਿਵੇਂ ਕਿ ਛਾਈਆਂ, ਦਾਗ ਧੱਬੇ, ਤੇ ਆਪਣੀ ਸਕਿਨ ਨੂੰ ਟਾਈਟ ਕਰਨ ਵਿੱਚ ਵੀ ਬਹੁਤ ਹੈਲਪ ਕਰਦਾ ਹੈ। ਹੁਣ ਤੁਸੀਂ ਚਾਹੁੰਦੇ ਹੋ ਕਿ hydra facial machine ਦੀ ਵਰਤੋਂ ਕਿਸ ਤਰ੍ਹਾਂ ਹੁੰਦੀ ਹੈ, ਮੈਂ ਤੁਹਾਨੂੰ hydra facial machine ਨਾਲ ਫੇਸ਼ੀਅਲ ਕਰਕੇ ਦਿਖਾਵਾਂ, ਤੇ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਮੈਂ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਲਈ ਇਹੀ ਫੇਸ਼ੀਅਲ ਲੈ ਕੇ ਆਵਾਂਗੀ। ਤੁਹਾਨੂੰ ਕਿਵੇਂ ਲੱਗੀ ਤੇ ਮੇਰੀ ਵੀਡੀਓ ਨੂੰ ਪਲੀਜ਼ ਕਰ ਦਿਓ ਲਾਈਕ, ਸ਼ੇਅਰ ਕਰ ਦਿਓ ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਕਿਵੇਂ ਲੱਗੀ। ਤੇ ਪਲੀਜ਼ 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 ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਆਪਾਂ ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। ਤਬ ਤੱਕ ਲਈ ਬਾਏ, ਸਤਿ ਸ਼੍ਰੀ ਅਕਾਲ।